ਅੱਜ ਅਸੀਂ ਮਰਕੁਸ ਦੇ ਬਾਰੇ ਅਸੀਂ ਦੇਖਦੇ ਹਾਂ। ਮਰਕੁਸ ਜੋ ਕਿ ਦੂਸਰਾ ਅੰਜੀਲ ਨੂੰ ਲਿਖਣ ਵਾਲਾ ਆ। ਸੋ ਮਰਕੁਸ ਦਾ ਦੂਸਰਾ ਨਾਮ ਜੋ ਆ ਯੂਹੰਨਾ ਵੀ ਆ, ਜੋ ਕਿ ਰਸੂਲਾਂ ਦੇ ਕਰਤੱਵ 12 ਅਧਿਆਇ ਦਾ 12 ਵਚਨ ਅਸੀਂ ਦੇਖਦੇ ਹਾਂ। ਔਰ ਮਰਕੁਸ ਇੱਕ ਅੱਛੇ ਪਰਿਵਾਰ ਚੋਂ ਸੀਗਾ, ਜਿਸ ਦੇ ਕੋਲ ਇੱਕ ਆਪਣਾ ਅੱਛਾ ਘਰ ਸੀਗਾ। ਉਹਨਾਂ ਦੇ ਘਰ ਵਿੱਚ ਨੌਕਰ ਵੀ ਕੰਮ ਕਰਦੇ ਸੀਗੇ ਔਰ ਉਸ ਦੀ ਮਾਤਾ ਦਾ ਨਾਮ ਵੀ ਮਰੀਅਮ ਸੀਗਾ, ਰਸੂਲਾਂ ਦੇ ਕਰਤੱਵ 12 ਅਧਿਆਇ ਉਹਦਾ 12 ਵਚਨ ਵਿੱਚ। ਔਰ ਮਰਕੁਸ ਦੇ ਘਰ ਵਿੱਚ ਵਿਸ਼ਵਾਸੀ ਲੋਕ ਇਕੱਠੇ ਹੋ ਕੇ ਪ੍ਰਾਰਥਨਾ ਵੀ ਕਰਦੇ ਸਨ, 12 ਅਧਿਆਇ ਉਹਦਾ 12 ਵਚਨ ਵਿੱਚ। ਔਰ ਮਰਕੁਸ ਜੋ ਆ ਉਹ ਬਰਨਬਾਸ ਦਾ ਰਿਸ਼ਤੇਦਾਰ ਸੀਗਾ, ਕਲੂਸੀਆ ਉਹਦਾ 4 ਅਧਿਆਇ ਉਹਦਾ 10 ਵਚਨ। ਔਰ ਇਹ ਵੀ ਅਨੁਮਾਨ ਲਗਾਇਆ ਜਾਂਦਾ ਹੈ ਕਿ ਮਰਕੁਸ ਦੀ ਅੰਜੀਲ ਵਿੱਚ 14 ਅਧਿਆਇ ਉਹਦਾ 51 ਔਰ 52 ਵਚਨ ਵਿੱਚ ਜੋ ਇੱਕ ਨੌਜਵਾਨ ਜੋ ਦੁਪੱਟਾ ਆਪਣਾ ਛੱਡ ਕੇ ਉਸ ਸਮੇਂ ਗਤਸਮਨੀ ਦੇ ਬਾਗ ਵਿੱਚੋਂ ਜੋ ਨੰਗਾ ਦੌੜ ਗਿਆ, ਸੋ ਉਹ ਮਰਕੁਸ ਹੀ ਹੈ। ਇਸ ਤਰ੍ਹਾਂ ਦਾ ਅਨੁਮਾਨ ਜੋ ਆ ਲਗਾਇਆ ਜਾਂਦਾ ਆ, ਕਿਉਂਕਿ ਉਸ ਸਮੇਂ ਦੀ ਇਹ ਵੀ ਇੱਕ ਰੀਤ ਹੁੰਦੀ ਸੀਗੀ ਕਿ ਲੇਖਕ ਜੋ ਹੁੰਦਾ ਸੀ ਉਹ ਆਪਣਾ ਨਾਮ ਜੋ ਆ ਉਹ ਛੁਪਾ ਲੈਂਦਾ ਸੀ, ਨਹੀਂ ਸੀ ਲਿਖਦਾ ਆਪਣੇ ਜਿੱਥੇ ਉਹਦਾ ਜ਼ਿਕਰ ਹੁੰਦਾ ਸੀ। ਜਿਸ ਤਰ੍ਹਾਂ ਯੋਹੰਨਾ ਵੀ ਆਪਣੀ ਇੰਜੀਲ ਦੇ ਵਿੱਚ ਜੋ ਆ ਉਹ ਆਪਣਾ ਨਾਮ ਨਹੀਂ ਮੈਂਸ਼ਨ ਕਰਦਾ, ਬਲਕਿ ਇਹੀ ਲਿਖਦਾ ਹੈ ਕਿ ਜਿਸ ਨੂੰ ਯੀਸ਼ੂ ਪਿਆਰ ਕਰਦਾ ਸੀਗਾ। ਔਰ ਪੌਲੁਸ ਔਰ ਬਰਨਬਾਸ ਜਦੋਂ ਯਰੂਸ਼ਲਮ ਵਿੱਚ ਜਾਂਦੇ ਆ ਔਰ ਉਸ ਸਮੇਂ ਉਹ ਮਰਕੁਸ ਤੋਂ ਕਾਫੀ ਪ੍ਰਭਾਵਿਤ ਹੁੰਦੇ ਆ ਔਰ ਉਸ ਨੂੰ ਜੋ ਆ ਉਹ ਸੇਵਾ ਦੇ ਵਿੱਚ ਨਾਲ ਲੈ ਕੇ ਉਹ ਅੰਤਾਕੀਆ ਦੇ ਵਿੱਚ ਆ ਜਾਂਦੇ ਆ, 12 ਅਧਿਆਇ ਉਹਦਾ 25 ਵਚਨ ਰਸੂਲਾਂ ਦੇ ਕਰਤੱਵ। ਔਰ ਮਰਕੁਸ ਨੂੰ ਜੋ ਆ ਪੌਲੁਸ ਔਰ ਬਰਨਬਾਸ ਜਦੋਂ ਪਹਿਲੀ ਮਿਸ਼ਨਰੀ ਯਾਤਰਾ ਤੇ ਜਾਂਦੇ ਸਮੇਂ ਉਸ ਨੂੰ ਨਾਲ ਲੈ ਕੇ ਜਾਂਦੇ ਆ ਸੇਵਕਾਈ ਦੇ ਵਿੱਚ, 13 ਅਧਿਆਇ ਉਹਦਾ 5 ਵਚਨ 'ਚ। ਔਰ ਮਰਕੁਸ ਜੋ ਆ ਉਹ ਅੱਧ ਵਿੱਚੋਂ ਹੀ ਉਹਨਾਂ ਦਾ ਸਾਥ ਜੋ ਆ ਛੱਡ ਕੇ ਵਾਪਸ ਜੋ ਆ ਆ ਜਾਂਦਾ ਆ, 13 ਅਧਿਆਇ ਉਹਦਾ 13 ਵਚਨ ਵਿੱਚ। ਔਰ ਜਿਸ ਕਾਰਨ ਜੋ ਆ ਪੌਲੁਸ ਔਰ ਬਰਨਬਾਸ ਦੇ ਵਿੱਚ ਇੱਕ ਵਿਵਾਦ ਵੀ ਹੁੰਦਾ ਆ, ਜਦੋਂ ਉਹ ਦੂਸਰੀ ਮਿਸ਼ਨਰੀ ਯਾਤਰਾ ਤੇ ਜਾਣ ਦੀ ਸਲਾਹ ਕਰਦੇ ਆ, ਉਸ ਸਮੇਂ ਮਰਕੁਸ ਨੂੰ ਲੈ ਕੇ ਹੀ ਉਹਨਾਂ ਵਿੱਚ ਕਾਫੀ ਵਿਵਾਦ ਹੁੰਦਾ ਆ, ਕਿਉਂਕਿ ਪੌਲੁਸ ਇਸ ਗੱਲ ਤੋਂ ਨਾਰਾਜ਼ ਸੀਗਾ ਕਿ ਪਹਿਲੀ ਯਾਤਰਾ ਵਿੱਚ ਜੋ ਆ ਵਾਪਸ ਛੱਡ ਕੇ ਆ ਗਿਆ ਸੀ ਅੱਧ ਵਿੱਚੋਂ ਹੀ, ਇਸ ਲਈ ਇਸ ਨੂੰ ਨਾਲ ਨਹੀਂ ਲੈ ਕੇ ਜਾਣਾ। ਪਰ ਬਰਨਬਾਸ ਜੋ ਆ ਉਹ ਮਰਕੁਸ ਨੂੰ ਲੈ ਕੇ ਜਾਣਾ ਚਾਹੁੰਦਾ ਸੀਗਾ, ਕਿਉਂਕਿ ਉਹ ਉਹਦਾ ਰਿਸ਼ਤੇਦਾਰ ਸੀਗਾ। ਸੋ ਇਸ ਕਰਕੇ ਪੌਲੁਸ ਔਰ ਬਰਨਬਾਸ 'ਚੋਂ ਵਿਵਾਦ ਇੰਨਾ ਵੱਧ ਜਾਂਦਾ ਹੈ ਕਿ ਉਹ ਦੋਨੋਂ ਅਲੱਗ ਹੋ ਜਾਂਦੇ ਆ ਔਰ ਪੌਲੁਸ ਜੋ ਸਿਲਾਸ ਨੂੰ ਨਾਲ ਲੈ ਕੇ ਯਾਤਰਾ ਤੇ ਨਿਕਲਦਾ ਆ ਔਰ ਬਰਨਬਾਸ ਜੋ ਆ ਉਹ ਮਰਕੁਸ ਨੂੰ ਲੈ ਕੇ ਆਪਣੀ ਯਾਤਰਾ ਉੱਤੇ ਜੋ ਆ ਨਿਕਲਦਾ ਹੈ। ਇਸ ਦਾ ਜ਼ਿਕਰ ਰਸੂਲਾਂ ਦੇ ਕਰਤੱਵ 15 ਅਧਿਆਇ ਦਾ 36 ਤੋਂ 41 ਵਚਨ 'ਚ ਅਸੀਂ ਦੇਖਦੇ ਹਾਂ। ਉਸ ਤੋਂ ਬਾਅਦ ਮਰਕੁਸ ਜੋ ਆ ਉਹ ਪਤਰਸ ਦੇ ਨਾਲ ਮਿਲ ਕੇ ਏਸ਼ੀਆ ਮਾਈਨਰ ਦੇ ਵਿੱਚ ਜੋ ਆ ਉਹ ਸੇਵਾ ਕਰਦਾ ਆ। ਪਹਿਲਾ ਪਤਰਸ 1 ਅਧਿਆਇ ਉਹਦਾ 1 ਵਚਨ ਔਰ 5 ਅਧਿਆਇ ਉਹਦਾ 13 ਵਚਨ 'ਚ ਸਾਨੂੰ ਇਸ ਚੀਜ਼ ਦਾ ਜ਼ਿਕਰ ਮਿਲਦਾ ਹੈ। ਏਸ਼ੀਆ ਮਾਈਨਰ ਜੋ ਕਿ ਅੱਜ ਦਾ ਤੁਰਕੀ ਆ, ਤੁਰਕੀ ਦੇਸ਼ ਆ, ਔਰ ਜੋ ਉਹੀ ਏਸ਼ੀਆ ਮਾਈਨਰ ਉਸ ਸਮੇਂ ਦਾ ਸੀਗਾ।
ਔਰ ਪੌਲੁਸ ਜਿਸ ਸਮੇਂ ਰੋਮ ਦੀ ਕੈਦ ਵਿੱਚ ਸੀਗਾ, ਜਦੋਂ ਉਹ ਫਿਲੇਮੋਨ ਨੂੰ ਚਿੱਠੀ ਲਿਖ ਰਿਹਾ ਹੈ, ਉਸ ਸਮੇਂ ਮਰਕੁਸ ਜੋ ਆ ਉਹ ਵੀ ਪੌਲੁਸ ਦੇ ਨਾਲ ਹੀ ਸੀਗਾ, ਜਿਸ ਦਾ ਜ਼ਿਕਰ ਪੌਲੁਸ ਆਪਣਾ ਫਿਲੇਮੋਨ ਪੱਤਰੀ 23 ਔਰ 24 ਵਚਨ ਚ ਕਰਦਾ ਹੈ। ਇੱਕ ਸਮੇਂ ਤੋਂ ਪੌਲੁਸ ਕਾਫੀ ਖਫਾ ਸੀਗਾ, ਪਰ ਬਾਅਦ ਵਿੱਚ ਮਰਕੁਸ ਨੇ ਇੱਕ ਅੱਛਾ ਇੱਕ ਪ੍ਰਮਾਣ ਦਿੱਤਾ ਆਪਣੇ ਵਿਸ਼ਵਾਸਯੋਗਤਾ ਦਾ, ਪਤਰਸ ਨਾਲ ਮਿਲ ਕੇ ਕਾਫੀ ਅੱਛੀ ਸੇਵਕਾਈ ਕੀਤੀ। ਸੋ ਉਸ ਤੋਂ ਬਾਅਦ ਪੌਲੁਸ ਨੂੰ ਇਹ ਅਹਿਸਾਸ ਹੋ ਗਿਆ ਕਿ ਹਾਂ, ਹੁਣ ਮਰਕੁਸ ਜੋ ਆ ਇੱਕ ਅੱਛਾ ਵਿਸ਼ਵਾਸਯੋਗ ਜੋ ਆ ਬਣ ਚੁੱਕਾ ਆ। ਇਸ ਲਈ ਕਲੂਸੀਆ 4 ਅਧਿਆਇ ਦਾ 10 ਵਚਨ ਚੋਂ ਲਿਖਦਾ ਆ ਕਲੂਸੀਆ ਦੀ ਕਲੀਸਿਆ ਨੂੰ ਕਿ ਮਰਕੁਸ ਜਿਹੜਾ ਬਰਨਬਾਸ ਦਾ ਸਾਕ ਹੈ, ਜਿਸ ਦੇ ਵਿਖੇ ਤੁਹਾਨੂੰ ਹੁਕਮ ਮਿਲਿਆ ਸੀ, ਜੇ ਉਹ ਤੁਹਾਡੇ ਕੋਲ ਆਵੇ ਤਾਂ ਉਹਦਾ ਆਦਰ ਭਾਉ ਕਰਨਾ। ਸੋ ਇਸ ਸਮੇਂ ਉਹ ਮਰਕੁਸ ਨੂੰ ਇੱਕ ਆਦਰਯੋਗ ਸੇਵਕ ਦੇ ਤੌਰ ਤੇ ਜੋ ਆ ਪੇਸ਼ ਕਰ ਰਿਹਾ ਹੈ। ਔਰ ਪੌਲੁਸ ਮੌਤ ਤੋਂ ਪਹਿਲਾਂ ਮਰਕੁਸ ਔਰ ਤਿਮੋਥੀਅਸ ਨੂੰ ਜੋ ਆ ਮਿਲਣਾ ਚਾਹੁੰਦਾ ਸੀਗਾ, ਕਿਉਂਕਿ ਪੌਲੁਸ ਹੁਣ ਜੋ ਆ ਉਹ ਪਿਛਲੀ ਸਾਰੀ ਗੱਲ ਨੂੰ ਭੁੱਲ ਕੇ ਉਹ ਮਰਕੁਸ ਦੇ ਨਾਲ ਇੱਕ ਅੱਛਾ ਦੋਸਤਾਨਾ ਔਰ ਅੱਛਾ ਇੱਕ ਮਸੀਹੀ ਭਾਈਚਾਰੇ ਦੇ ਪ੍ਰੇਮ ਵਿੱਚ ਉਹ ਆ ਚੁੱਕਾ ਸੀਗਾ। ਦੂਸਰਾ ਤਿਮੋਥੀਅਸ 4 ਦਾ 11 ਵਚਨ। ਔਰ ਜੋ ਪਤਰਸ ਦੇ ਨਾਲ ਮਰਕੁਸ ਜੋ ਆ ਲਗਭਗ ਕਰੀਬ 60 ਏਡੀ ਦੇ ਵਿੱਚ ਜੋ ਆ ਰੋਮ ਵੀ ਜਾਂਦਾ ਆ, ਉਸ ਜਗ੍ਹਾ ਤੇ ਉਹ ਸੇਵਕਾਈ ਦੇ ਵਿੱਚ। ਔਰ ਰੋਮ ਦੇ ਮਸੀਹੀਆਂ ਨੇ ਹੀ ਜੋ ਆ ਮਰਕੁਸ ਦੇ ਅੱਗੇ ਬੇਨਤੀ ਕੀਤੀ ਸੀਗੀ ਕਿ ਪਤਰਸ ਨੇ ਜੋ ਵੀ ਸਾਨੂੰ ਸਿਖਾਇਆ ਉਸ ਨੂੰ ਤੁਸੀਂ ਲਿਖਤੀ ਰੂਪ ਵਿੱਚ ਜੋ ਆ ਇੱਕ ਰਿਕਾਰਡ ਤਿਆਰ ਕਰਕੇ ਤੁਸੀਂ ਸਾਨੂੰ ਜੋ ਆ ਦਿਓ। ਉਸ ਸਮੇਂ ਮਰਕੁਸ ਜੋ ਆ ਆਪਣੀ ਅੰਜੀਲ ਜੋ ਆ ਇਸ ਮਨਸ਼ਾ ਦੇ ਨਾਲ ਜੋ ਆ ਲਿਖਦਾ ਆ, ਔਰ ਪਤਰਸ ਹੀ ਮਰਕੁਸ ਤੋਂ ਜੋ ਆ ਸਾਰੀ ਅੰਜੀਲ ਲਿਖਵਾਉਂਦਾ ਹੈ। ਔਰ ਉਸ ਸਮੇਂ ਰੋਮ ਦੇ ਮਸੀਹੀ ਇੱਕ ਬਹੁਤ ਹੀ ਬੁਰੀ ਸਤਾਵਟ ਦੇ ਵਿੱਚੋਂ ਗੁਜ਼ਰ ਰਹੇ ਸੀ। ਇਸ ਲਈ ਪ੍ਰਭੂ ਯੀਸ਼ੂ ਮਸੀਹ ਦੀ ਸਿੱਖਿਆ ਅਤੇ ਜੀਵਨ ਦੇ ਕਸ਼ਟਾਂ ਦੇ ਬਾਰੇ ਜੋ ਕਾਫੀ ਵਿਸਥਾਰ ਦੇ ਨਾਲ ਜੋ ਆ ਮਰਕੁਸ ਲਿਖਦਾ ਆ, ਤਾਂ ਕਿ ਉਹ ਉਹਨਾਂ ਕਸ਼ਟਾਂ ਨੂੰ ਜੋ ਆ ਪੜ੍ਹਨ, ਜਾਣਨ ਯੀਸ਼ੂ ਮਸੀਹ ਦੇ, ਔਰ ਉਹ ਆਪਣੇ ਕਸ਼ਟਾਂ ਦੇ ਵਿੱਚ ਵੀ ਉੱਦਮੀ ਜੋ ਆ ਬਣ ਸਕਣ, ਉਹਨਾਂ ਨੂੰ ਇੱਕ ਪ੍ਰੇਰਨਾ ਮਿਲ ਸਕੇ ਕਿ ਪ੍ਰਭੂ ਯੀਸ਼ੂ ਮਸੀਹ ਨੇ ਸਾਡੇ ਲਈ ਕਿੰਨੇ ਕਸ਼ਟ ਜੋ ਆ ਸਹਿਣ ਕੀਤੇ ਆ। ਔਰ ਰੋਮ ਦੀ ਕਲੀਸਿਆ ਵਿੱਚ ਕਾਫੀ ਗੈਰ ਯਹੂਦੀ ਮਸੀਹੀ ਲੋਕ ਸੀਗੇ, ਸੋ ਇਸ ਕਰਕੇ ਮਰਕੁਸ ਜੋ ਆ ਇਬਰਾਨੀ ਔਰ ਅਰਾਮੀ ਭਾਸ਼ਾ ਦਾ ਜੋ ਅਨੁਵਾਦ ਵੀ ਨਾਲ ਕਰਕੇ ਜੋ ਆ ਦੇ ਰਿਹਾ, ਜਿਸ ਤਰ੍ਹਾਂ ਮਰਕੁਸ 3 ਦਾ 17 ਵਿੱਚ ਜਿਸ ਸਮੇਂ ਉਹ ਲਿਖਦਾ ਹੈ ਕਿ ਪ੍ਰਭੂ ਯੀਸ਼ੂ ਮਸੀਹ ਨੇ ਜੋ ਆ ਯਕੂਬ ਔਰ ਯੂਹੰਨਾ ਦਾ ਨਾਮ ਬਨੀ ਰੋਗਿਜ਼ ਰੱਖਿਆ, ਔਰ ਉਸ ਦੇ ਨਾਲ ਹੀ ਉਹ ਉਸ ਦਾ ਅਨੁਵਾਦ ਵੀ ਕਰਦਾ ਹੈ ਗਰਜਨ ਦੇ ਪੁੱਤਰ। ਮਰਕੁਸ 5 ਦਾ 41 ਦੇ ਵਿੱਚ ਜੋ ਆ ਯੀਸ਼ੂ ਮਸੀਹ ਨੇ ਜਦੋਂ ਜੈਰੁਸ ਦੀ ਕੁੜੀ ਦਾ ਹੱਥ ਫੜ ਕੇ ਕਿਹਾ ਤਲਿਥਾ ਕੂਮੀ, ਉਸ ਦੇ ਨਾਲ ਹੀ ਉਸ ਦਾ ਅਰਥ ਕਰਕੇ ਲਿਖਦਾ ਹੈ, ਹੇ ਕੰਨਿਆ ਮੈਂ ਤੈਨੂੰ ਆਖਦਾ ਹਾਂ ਉੱਠ। ਸੋ ਜੋ ਇਬਰਾਨੀ ਔਰ ਅਰਾਮੀ ਭਾਸ਼ਾ ਦੇ ਸ਼ਬਦਾਂ ਨੂੰ ਵੀ ਲਿਖ ਰਿਹਾ ਹੈ ਔਰ ਉਸ ਦੇ ਨਾਲ ਉਹ ਅਨੁਵਾਦ ਵੀ ਕਰਕੇ ਜੋ ਆ ਦੇ ਰਿਹਾ ਹੈ। ਔਰ ਮਰਕੁਸ ਜਦੋਂ ਵੀ ਯਹੂਦੀ ਕਿਸੇ ਪਰੰਪਰਾ ਦਾ ਜ਼ਿਕਰ ਕਰਦਾ ਸੀਗਾ ਤਾਂ ਉਸ ਸਮੇਂ ਉਹ ਇੱਕ ਵਿਆਖਿਆ ਦਿੰਦਾ ਸੀ ਕਿ ਇਹ ਪਰੰਪਰਾ ਕੀ ਸੀਗੀ, ਕਿਉਂਕਿ ਉਸ ਸਮੇਂ ਦੇ ਕੁਝ ਗੈਰ ਯਹੂਦੀ ਲੋਕ ਇਹਨਾਂ ਪਰੰਪਰਾਵਾਂ ਨੂੰ ਨਹੀਂ ਸੀ ਜਾਣਦੇ। ਜਿਸ ਤਰ੍ਹਾਂ ਮਰਕੁਸ 7 ਅਧਿਆਇ ਦਾ 1 ਤੋਂ 4 ਵਚਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਉਹ ਮਰਕੁਸ ਜੋ ਆ ਤੀਸਰੀ ਆਇਤ ਵਿੱਚ ਜੋ ਆ ਲਿਖਦਾ ਹੈ, ਕਿਉਂ ਜੋ ਫਰੀਸੀ ਅਤੇ ਸਾਰੇ ਯਹੂਦੀ ਵੱਡਿਆਂ ਦੀ ਰੀਤ ਨੂੰ ਮੰਨ ਕੇ ਜਦ ਤੀਕਰ ਹੱਥਾਂ ਨੂੰ ਮਲ ਮਲ ਕੇ ਨਾ ਧੋ ਲੈਣ ਖਾਂਦੇ ਨਹੀਂ ਅਤੇ ਬਾਜ਼ਾਰੋਂ ਆਣ ਕੇ ਨਹੀਂ ਖਾਂਦੇ ਜਿੰਨਾ ਚਿਰ ਨਹਾ ਨਾ ਲੈਣ, ਅਤੇ ਹੋਰ ਬਥੇਰੀਆਂ ਗੱਲਾਂ ਜਿਹੜੀਆਂ ਉਹਨਾਂ ਨੇ ਮੰਨਣ ਲਈ ਕਬੂਲ ਕੀਤੀਆਂ, ਜਿਵੇਂ ਕਟੋਰਿਆਂ, ਗੜਵਿਆਂ, ਪਿੱਤਲ ਦੇ ਭਾਂਡਿਆਂ ਦਾ ਧੋਣਾ। ਸੋ ਇਹ ਇੱਕ ਪਰੰਪਰਾ ਨੂੰ ਸਮਝਾ ਰਿਹਾ ਹੈ ਕਿ ਉਸ ਸਮੇਂ ਕੀ ਪਰੰਪਰਾ ਜੋ ਆ ਹੁੰਦੀ ਸੀਗੀ। ਮਰਕੁਸ 12 ਦੀ 18 ਵਿੱਚ ਦੱਸਦਾ ਹੈ ਕਿ ਫਿਰ ਸਦੂਕੀ ਜਿਹੜੇ ਆਖਦੇ ਹਨ ਭਈ ਕਿਆਮਤ ਨਹੀਂ ਹੋਣੀ, ਉਸ ਕੋਲ ਆਏ ਔਰ ਉਸ ਤੋਂ ਇਹ ਸਵਾਲ ਕੀਤਾ, ਕਿਉਂਕਿ ਜਿਹੜੇ ਗੈਰ ਯਹੂਦੀ ਲੋਕ ਉਹ ਫਰੀਸੀਆਂ ਨੂੰ ਨਹੀਂ, ਸਦੂਕੀਆਂ ਫਰੀਸੀਆਂ ਦਾ ਉਪਦੇਸ਼ ਨਹੀਂ ਸਨ ਜਾਣਦੇ। ਔਰ ਜਿਸ ਸਮੇਂ ਮਰਕੁਸ 12 ਦੇ ਉਹਦਾ 42 ਵਚਨ 'ਚ ਵਿਧਵਾ ਦੇ ਦਾਨ ਦਾ ਜ਼ਿਕਰ ਕਰਦਾ, ਉਹ ਲਿਖਦਾ ਦੋ ਦਮੜੀਆਂ ਅਰਥਾਤ ਧੇਲਾ ਪਾ ਦਿੱਤਾ, ਕਿਉਂਕਿ ਉਹ ਗੈਰ ਯਹੂਦੀਆਂ ਨੂੰ ਸਮਝਾ ਰਿਹਾ ਕਿ ਦੋ ਦਮੜੀਆਂ ਉਹ ਕਿੰਨਾ ਹੁੰਦਾ ਆ ਧੇਲਾ। ਸੋ ਮਰਕੁਸ 14 ਦਾ 12 ਵਿੱਚ ਉਹ ਸਮਝਾਉਂਦਾ ਆ, ਪਤੀਰੀ ਰੋਟੀ ਦੇ ਤਿਉਹਾਰ ਦੇ ਪਹਿਲੇ ਦਿਨ ਜਾਂ ਪਸਾਹ ਦੇ ਲਈ ਬਲੀਦਾਨ ਕਰਦੇ ਹੁੰਦੇ ਸਨ, ਕਿਉਂਕਿ ਇਹ ਚੀਜ਼ਾਂ ਉਹ ਨਹੀਂ ਸੀ ਜਾਣਦੇ। ਔਰ ਮਰਕੁਸ 15 ਦਾ 42, ਮਰਕੁਸ 15 ਦਾ 42 ਵਿੱਚ ਲਿਖਦਾ, ਜਾਂ ਸੰਝ ਹੋਈ ਇਸ ਲਈ ਜੋ ਤਿਆਰੀ ਦਾ ਦਿਨ ਸੀ, ਅਰਥਾਤ ਉਹ ਜਿਹੜਾ ਸਬਤ ਤੋਂ ਇੱਕ ਦਿਨ ਪਹਿਲਾਂ ਹੁੰਦਾ ਸੀ। ਸੋ ਇਹ ਚੀਜ਼ਾਂ ਯਹੂਦੀਆਂ ਨੂੰ ਸਮਝਾਉਣ ਦੀ ਜ਼ਰੂਰਤ ਨਹੀਂ ਸੀ ਹੁੰਦੀ, ਪਰ ਗੈਰ ਯਹੂਦੀ ਮਸੀਹੀਆਂ ਨੂੰ ਲਿਖ ਰਿਹਾ, ਇਸ ਲਈ ਉਹ ਇਹਨਾਂ ਚੀਜ਼ਾਂ ਨੂੰ ਡਿਫਾਈਨ ਵੀ ਉਸ ਦੇ ਨਾਲ ਕਰ ਰਿਹਾ ਸੀਗਾ। ਸੋ ਮਰਕੁਸ ਆਪਣੀ ਅੰਜੀਲ ਦੀ ਸ਼ੁਰੂਆਤ ਇਸ ਵਿਸ਼ੇ ਦੇ ਨਾਲ ਕਰਦਾ ਆ, ਪਰਮੇਸ਼ਰ ਦੇ ਪੁੱਤਰ ਯੀਸ਼ੂ ਮਸੀਹ ਦੀ ਖੁਸ਼ਖਬਰੀ ਦਾ ਆਰੰਭ। ਔਰ ਮਰਕੁਸ ਆਪਣੀ ਇੰਜੀਲ ਦੇ ਵਿੱਚ ਜੋ ਆ ਉਹ ਪੇਸ਼ ਕਰਦਾ ਹੈ ਕਿ ਕਿੰਨੇ ਕਿੰਨੇ ਪ੍ਰਭੂ ਯੀਸ਼ੂ ਮਸੀਹ ਦੇ ਲਈ ਸਵੀਕਾਰਿਆ ਕਿ ਯੀਸ਼ੂ ਜੋ ਆ ਉਹ ਪਰਮੇਸ਼ਰ ਦਾ ਪੁੱਤਰ ਆ। ਸੋ ਸਭ ਤੋਂ ਨੰਬਰ 1 ਜੋ ਆ ਉਹ ਬਾਰ-ਬਾਰ ਇਸ ਚੀਜ਼ ਨੂੰ ਰਿਪੀਟ ਕਰਦਾ ਕਿ ਦੁਸ਼ਟ ਸ਼ਕਤੀਆਂ ਨੇ ਜੋ ਆ ਇਸ ਗੱਲ ਨੂੰ ਸਵੀਕਾਰਿਆ, ਇਸ ਚੀਜ਼ ਨੂੰ ਪ੍ਰਗਟ ਕੀਤਾ ਕਿ ਯੀਸ਼ੂ ਮਸੀਹ ਜੋ ਆ ਪਰਮੇਸ਼ਰ ਦਾ ਪੁੱਤਰ ਆ। ਮਰਕੁਸ 3 ਦਾ 11 ਔਰ 5 ਦਾ 7 ਵਚਨ। ਸੋ ਸਵਰਗੀ ਪਿਤਾ ਨੇ ਇਹ ਗਵਾਹੀ ਭਰੀ ਆ, ਮਰਕੁਸ 9 ਦੇ ਉਹਦਾ 7 ਵਚਨ। ਤੀਸਰੇ ਨੰਬਰ ਤੇ ਯੀਸ਼ੂ ਮਸੀਹ ਨੇ ਖੁਦ ਇਸ ਗੱਲ ਨੂੰ ਪ੍ਰਗਟ ਕੀਤਾ, ਮਰਕੁਸ 13 ਦਾ 32 ਔਰ 14 ਦਾ 61 ਔਰ 62 ਵਚਨ। ਔਰ ਸੂਬੇਦਾਰ ਜੋ ਸਲੀਬ ਦੇ ਕੋਲ ਖੜਾ ਸੀਗਾ, ਉਸਨੇ ਵੀ ਸਵੀਕਾਰ ਕੀਤਾ ਕਿ ਯੀਸ਼ੂ ਮਸੀਹ ਜੋ ਆ ਉਹ ਪਰਮੇਸ਼ਰ ਦਾ ਕੀ ਆ ਪੁੱਤਰ ਆ। ਔਰ ਮਰਕੁਸ ਦੀ ਅੰਜੀਲ ਜੋ ਬੇਸਿਕਲੀ ਜੋ ਆ ਯੀਸ਼ੂ ਮਸੀਹ ਨੂੰ ਇੱਕ ਸੇਵਕ ਦੇ ਰੂਪ 'ਚ ਪੇਸ਼ ਕਰਦੀ ਆ, ਜਿਸ ਪ੍ਰਕਾਰ ਮੱਤੀ ਦੀ ਅੰਜੀਲ ਯੀਸ਼ੂ ਮਸੀਹ ਨੂੰ ਇੱਕ ਰਾਜੇ ਦੇ ਰੂਪ 'ਚ ਪੇਸ਼ ਕਰਦੀ ਆ, ਸੋ ਮਰਕੁਸ ਦੇ ਵਿੱਚ ਜੋ ਆ ਪ੍ਰਭੂ ਯੀਸ਼ੂ ਮਸੀਹ ਨੂੰ ਜੋ ਆ ਇੱਕ ਸੇਵਕ ਦੇ ਰੂਪ ਵਿੱਚ ਜੋ ਆ ਦਿਖਾਇਆ ਗਿਆ।
ਸੋ ਇਹ ਸੀਗੀ ਮਰਕੁਸ ਔਰ ਮਰਕੁਸ ਦੀ ਅੰਜੀਲ ਦੇ ਬਾਰੇ ਕੁਝ ਮਹੱਤਵਪੂਰਨ ਜਾਣਕਾਰੀ। ਅਗਰ ਇਸ ਦੇ ਵਿੱਚ ਕੋਈ ਵੀ ਤੁਹਾਡਾ ਸਵਾਲ ਆ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜੋ ਆ ਲਿਖ ਸਕਦੇ ਹੋ। ਅਸੀਂ ਜ਼ਰੂਰ ਤੁਹਾਡੇ ਸਵਾਲ ਦਾ ਜੋ ਆ ਉਸ ਨੂੰ ਕਲੈਰੀਫਾਈ ਕਰਨ ਦਾ ਪੂਰਾ ਕੋਸ਼ਿਸ਼ ਕਰਾਂਗੇ ਅਸੀਂ। ਸੋ ਪ੍ਰਭੂ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ।